ਸਤਿ ਸ੍ਰੀ ਅਕਾਲ ਕਿਸਾਨ ਦੋਸਤੋ। ਹਾਂਜੀ, ਅੱਜ ਆਪਾਂ ਬਣਾ ਰਹੇ ਹਾਂ ਆਪਣੀ ਵੱਡੀ ਮੱਝ ਦੀ ਵੀਡੀਓ ਤੇ ਬਹੁਤ ਚੰਗੇ ਮਿਲਕ ਰਿਕਾਰਡ ਦੀ ਮੱਝ ਹੈ ਜੀ। ਆਪਣੇ ਫਾਰਮ ਦੀ ਸਭ ਤੋਂ ਚੰਗੀ ਮੱਝ। ਇਹਨੇ ਮਿਲਕ ਰਿਕਾਰਡ ਕਰਾਇਆ ਜੀ 24.5 ਕਿਲੋ ਦਾ, ਸਰਕਾਰੀ ਚਵਾਈ ਕਰਾਈ ਹੈ ਜੀ। ਬਹੁਤ ਚੰਗੀ ਸੋਹਣੀ ਮੱਝ ਹੈ ਜੀ। ਮੀਡੀਅਮ ਹਾਈਟ ਦੀ ਹੈ, ਕੋਈ ਜ਼ਿਆਦਾ ਵੱਡੀ ਹਾਈਟ ਨਹੀਂ, ਮੀਡੀਅਮ ਹਾਈਟ ਦੀ ਹੈ। ਮੱਝਾਂ ਵਧੀਆ ਦੁੱਧ ਕੱਢਦੀਆਂ ਜੀ, ਕੋਈ ਬਾਹਲੀ ਵੱਡੀ ਹਾਈਟ ਦੀ ਕੋਈ ਜ਼ਰੂਰਤ ਨਹੀਂ। ਦੁੱਧ ਕੁਆਲਿਟੀ ਦੇ ਹਿਸਾਬ ਨੇ ਕੱਢਣਾ ਜੀ, ਨਾ ਕਿ ਕੱਦ ਨੇ ਕੱਢਣਾ। ਦੇਖੋ, ਨਸਾਂ ਦਾ ਜਾਲ ਚੈੱਕ ਕਰ ਸਕਦੇ ਹੋ ਤੁਸੀਂ। ਇਸ ਤਰ੍ਹਾਂ ਦੀਆਂ ਮੱਝਾਂ ਪਾਲੋ ਜੀ ਤੇ ਚੰਗਾ ਨਾਮ ਬਣਾਉਣਗੀਆਂ ਤੁਹਾਡਾ। ਡੇਢ ਮਹੀਨਾ ਸੂਈ ਨੂੰ ਹੋਇਆ ਜੀ ਆਪਣਾ, ਤੀਜੇ ਸੂਏ ਦੀ ਮੱਝ ਹੈ ਤੇ ਪਿੱਛੇ ਮੇਲ ਕਾਫ ਹੈ ਜੀ। ਬਹੁਤ ਚੰਗੇ ਸੀਮਨ ਦਾ, ਦੇਖ ਸਕਦੇ ਹੋ ਤੁਸੀਂ। ਇਹ ਇਸ ਤਰ੍ਹਾਂ ਨਹੀਂ ਵੀ ਇਕੱਲਾ ਕਹਿਣ ਦਾ ਦੁੱਧ ਹੈ ਜੀ, ਸਾਰਾ A to Z proof ਹੈ ਆਪਣੇ ਕੋਲੇ, ਸਾਰਾ ਡਾਟਾ ਦੇਵਾਂਗੇ ਤੁਹਾਨੂੰ। ਇਸ ਤਰ੍ਹਾਂ ਨਹੀਂ ਵੀ ਇਕੱਲਾ ਬੋਲਤਾ, ਜਿਹੜੀ ਚੀਜ਼ ਹੋਊਗੀ ਜੀ ਉਹ ਬੋਲਾਂਗੇ ਆਪਾਂ। ਦੇਖ ਸਕਦੇ ਹੋ ਤੁਸੀਂ ਅੱਡਰ ਦੀ ਕੁਆਲਿਟੀ ਤੇ ਨਸਾਂ ਚੈੱਕ ਕਰ ਸਕਦੇ ਹੋ ਜੀ। ਹਾਂ, ਦੇਖੋ ਜੀ, ਬਹੁਤ ਸੋਹਣੀ ਤੇ ਠੰਡੀ ਸੀਲ ਮੱਝ ਹੈ ਜੀ ਆਪਣੀ। ਕੋਈ ਬਾਹਲਾ ਬਿਊਟੀ ਦੇ ਪਿੱਛੇ ਨਹੀਂ ਭੱਜਣਾ ਚਾਹੀਦਾ ਜੀ, ਮਿਲਕ ਹੋਣਾ ਚਾਹੀਦਾ। ਕੋਈ ਬਾਹਲਾ ਅੱਡਰ ਨਹੀਂ ਸ਼ੋਅ ਕਰਦੀ ਨਾਲੇ ਵੀ ਬਹੁਤ ਵੱਡਾ ਅੱਡਰ ਦੇਖਦੇ ਆ, ਮੀਡੀਅਮ ਜਿਹਾ ਅੱਡਰ ਰੱਖਦੀ ਹੈ। ਤਾਂ ਚੋਣ ਵੇਲੇ ਪਤਾ ਲੱਗਦਾ ਵੀ ਪਿੱਛੇ ਕੀ ਹੈ ਜੀ। ਦੇਖੋ ਜੀ ਕੁਆਲਿਟੀ। ਚੰਗੇ ਮਿਲਕ ਰਿਕਾਰਡ ਦੀਆਂ ਮੱਝਾਂ ਪਾਲਣੀਆਂ ਚਾਹੀਦੀਆਂ ਨੇ ਜੀ, ਇਹੀ ਘਰ ਪੂਰਾ ਕਰਦੀਆਂ ਨੇ। ਕਰਮਾਂ ਵਾਲੀ 14-15 ਕਿਲੋ ਫੀਡ ਖਾਂਦੀ ਹੈ ਜੀ ਇਹ। ਫੀਡ 'ਚ ਆਪਾਂ ਇਹਨੂੰ ਦਿੰਦੇ ਹਾਂ ਖੰਡਾ ਤੇ ਛਿਲਕਾ ਛੋਲਿਆਂ ਦਾ, ਵੜੇਵਿਆਂ ਦੀ ਖਲ, ਇੱਕ ਕਣਕ ਦਾ ਚੋਕਰ, ਬਾਕੀ ਹੋਰ ਲੀਵਰ ਟੌਨਿਕ ਵੀ ਦੇਣੀਆਂ ਪੈਂਦੀਆਂ ਨੇ ਜੀ। ਇਹਨਾਂ ਫੀਡ ਹਜ਼ਮ ਕਰਨ।